Balle Balle Films and Records ਇੱਕ ਬਜ਼ੁਰਗਾਂ ਕੋਲ ਪਹੁੰਚ ਗਿਆ ਜੀ ਫੇਰ। ਬਾਪੂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ।
ਠੀਕ ਠਾਕ ਹੋ?
ਹੂੰ
ਅਸੀਂ ਨਾ ਜੀ ਬਾਪੂ ਜੀ ਪਤਾ ਨਹੀਂ ਕਿਆ ਗੱਲ ਹੈ, ਸਾਡੇ ਜਿਹੜੇ ਸੁਣਨ ਦੇਖਣ ਵਾਲੇ ਆ ਉਹਨਾਂ ਨੂੰ ਵੀ ਪਸੰਦ ਹੈ, ਸਾਨੂੰ ਵੀ ਬਜ਼ੁਰਗਾਂ ਕੋਲ ਜਾਣਾ ਬਹੁਤ ਚੰਗਾ ਲੱਗਦਾ।
ਹੂੰ ਹੂੰ
ਹਾਂਜੀ, ਤੁਸੀਂ ਬੈਠੇ ਦੇਖ ਕੇ ਮੈਂ ਕਿਹਾ ਬਾਪੂ ਨਾਲ ਗੱਲਾਂ ਮਾਰਨੀਆਂ। ਕੀ ਨਾਂ ਕੀ ਤੁਹਾਡਾ?
ਸਵਰਨ ਸਿੰਘ।
ਸਵਰਨ ਸਿੰਘ। ਸਵਰਨ ਸਿੰਘ ਜੀ, ਕਿੰਨੀ ਉਮਰ ਹੋ ਗਈ?
ਚਾਲੀ ਦਾ ਜਨਮ ਹੈ, ਕੋਈ ਚੁਰਾਸੀ ਕੁ ਸਾਲ ਹੋ ਗਏ।
ਚਾਲੀ ਦਾ ਜਨਮ ਹੈ। ਜਨਮ ਤਰੀਕ ਯਾਦ ਹੈ?
ਹਾਂ, ਪੰਜ ਚਾਰ ਉੱਨੀ ਸੌ ਚਾਲੀ।
ਪੰਜ ਚਾਰ ਉੱਨੀ ਸੌ ਚਾਲੀ।
ਹੂੰ ਹਾਂ, ਹੱਲੇ ਦਾ ਮੈਨੂੰ ਪਤਾ ਸਰ।
ਅੱਛਾ, ਮੈਂ ਹੱਲਿਆਂ ਤੇ ਪਹਿਲਾਂ ਦੇ ਹੈ। ਹੈਂ ਉਹ ਅੱਛਾ, ਹੱਲਿਆਂ ਵਾਲੇ ਤੁਸੀਂ ਸੱਤ ਸਾਲ ਦੇ ਸੀ।
ਹਾਂ ਜਦ
ਚਲੋ ਇੱਧਰ ਦੀਆਂ ਕੁਛ ਗੱਲਾਂ ਕਰੀਏ। ਤੁਹਾਡਾ ਜਨਮ ਇਸੇ ਪਿੰਡ ਦਾ ਹੈ?
ਹੂੰ
ਤੁਸੀਂ ਤਾਂ ਫਿਰ ਬਹੁਤ ਪੁਰਾਣਾ ਸਮਾਂ ਦੇਖਿਆ ਹੋਇਆ,
ਹਾਂ, ਮਾਰੂ ਸਮਾਂ ਜਦ ਕੋਈ ਮਾਰੂ ਖੇਤੀ ਦੀ ਕੋਈ ਟਿਊਬਵੈੱਲ ਨਹੀਂ ਥਾ, ਕੋਈ ਹੰਟ ਵੀ ਇੱਕ ਦੋ ਤੇ ਘੱਟ ਤੇ ਪਾਣੀ ਬਹੁਤ ਥੋੜ੍ਹਾ ਤਾ ਉਹਨਾਂ ਵਿੱਚ ਵੀ।
ਮਾਰੂ ਖੇਤੀ ਤੀ ਜਦ। ਅੱਛਾ।
ਪਾਣੀ ਪੂਰਾ ਨਹੀਂ ਥਾ।
ਅੱਛਾ।
ਹੂੰ ਵਿੱਘਾ ਦੋ ਵਿੱਘੇ ਜ਼ਮੀਨ ਕਿਤੇ ਮਸੋਂ ਸਾਰੀ ਦਿਹਾੜੀ ਵਿੱਚ ਨੂੰ ਪਾਣੀ ਲਾਉਂਦੇ ਸੀ।
ਅੱਛਾ, ਕਿਆ ਕਿਆ ਬਿਜਾਈ ਹੁੰਦੀ ਤੀ ਜ਼ਿਆਦਾ?
ਹੂੰ ਜ਼ਿਆਦੇ ਮੱਕੀ,
ਅੱਛਾ,
ਕਣਕ, ਛੋਲੇ, ਜੌਂ, ਮਸਰੀ, ਮਾਂਹ, ਇਹ ਫਸਲਾਂ ਜਦ ਹੁੰਦੀਆਂ ਤੇ ਸਾਰੀਆਂ। ਜੀਰੀ ਦਾ ਨਾਂ ਨਹੀਂ ਥਾ।
ਜੀਰੀ ਦਾ ਨਾਂ ਵੀ ਨਹੀਂ ਤਾ।
ਨਾ, ਜੀਰੀ ਦਾ ਨਾਂ ਨਹੀਂ ਥਾ। ਇਹ ਧਾਨ ਥੇ ਦੇਸੀ ਕਾਲੇ।
ਅੱਛਾ, ਦੇਸੀ ਧਾਨ ਕਾਲੇ, ਉਹ ਉਹਨਾਂ ਉਹ ਉਹ ਘੱਟ ਪਾਣੀ 'ਚ ਹੋ ਜਾਂਦੇ ਤੇ।
ਹਾਂ ਹਾਂ, ਘੱਟ ਪਾਣੀ 'ਚ ਹੋ ਜਾਂਦੇ, ਉਹਨੂੰ ਪਾਣੀ ਦੀ ਲੋੜ ਨਹੀਂ ਸੀ ਪੈਂਦੀ, ਉਹ ਬਰਸਾਤ 'ਚ ਹੋ ਜਾਂਦੀ।
ਅੱਛਾ। ਅੱਛਾ, ਉਹ ਬਰਸਾਤੀ ਪਾਣੀ ਨਾਲ ਚੱਲ ਜਾਂਦਾ ਤਾ ਕੰਮ।
ਹਾਂ ਜੀ ਹਾਂ,
ਜਿਹੜੇ ਧਾਨ ਤੁਸੀਂ ਗੱਲ ਨਹੀਂ, ਜਿਹੜੇ ਤੁਸੀਂ ਕਾਲੇ ਧਾਨ ਦੀ ਗੱਲ ਕਰੀ, ਉਹ ਬਰਸਾਤੀ ਪਾਣੀ ਨਾਲ ਚੱਲ ਜਾਂਦਾ ਤਾ ਕੰਮ।
ਗੰਨਾ ਵੀ ਹੁੰਦਾ ਤਾ। ਹਾਂ ਜੀ ਹਾਂ ਜੀ ਹਾਂ ਜੀ ਹਾਂ ਹਾਂ, ਗੰਨਾ ਵੀ ਤਾਂ, ਗੰਨਾ ਬਹੁਤ ਤਾ।
ਅੱਛਾ, ਗੰਨਾ ਵੀ ਤਾ, ਗੰਨਾ ਜ਼ਿਆਦਾ ਤਾ।
ਹਾਂ,
ਕਲਾੜੀਆਂ ਪਿੰਡ ਪਿੰਡ ਹੁੰਦੀਆਂ ਸੀ ਪਹਿਲਾਂ, ਘਰ ਘਰੇ ਹੁੰਦੀਆਂ ਸੀ।
ਕਈ ਘਲਾੜੀਆਂ, ਛੇ ਸੱਤ ਘਲਾੜੀਆਂ ਚੱਲਦੀਆਂ ਨੇ ਪਿੰਡ ਵਿੱਚ,
ਅੱਛਾ।
ਦੋ ਦੋ ਚਾਰ ਚਾਰ ਘਰਾਂ ਦੀਆਂ ਸਾਂਝੀਆਂ, ਜਿੱਥੇ ਵਾਰੀ ਵਾਰੀ ਆਉਂਦੀ ਤੀ ਟਾਈਮ, ਆਪਣੇ ਆਪਣੇ ਗੰਨੇ ਕੱਢ ਲੈਂਦੇ ਤੇ ਵੀ ਅੱਜ ਤੁਹਾਡੀ ਵਾਰੀ, ਕੱਲ੍ਹ ਨੂੰ ਇਹਦੀ ਵਾਰੀ, ਪਰਸੋਂ ਨੂੰ ਹੋਰ ਦੀ ਵਾਰੀ, ਚੌਥੇ ਨੂੰ ਹੋਰ ਦੀ ਵਾਰੀ, ਆਏਂ।
ਅੱਛਾ, ਤੁਸੀਂ ਛੇ ਸੱਤ ਕਲਾੜੀਆਂ ਚੱਲਦੀਆਂ ਦੇਖੀਆਂ ਦਸਾਰਨੇ ਪਿੰਡ 'ਚ।
ਹਾਂ
ਅੱਛਾ,
ਹੂੰ
ਅਤੇ ਉਹ ਫਿਰ ਉਹ ਕਲਾੜੀਆਂ ਪਰ ਇੱਦਾਂ ਜਿੱਦਾਂ ਸੱਥ ਬੈਠਦੀ ਹੈ, ਬੈਠ ਜਾਂਦੇ ਸੀ ਲੋਕ ਇਕੱਠੇ ਹੋ ਕੇ ਗੱਲਾਂ ਬਾਤਾਂ।
ਹਾਂ, ਗੱਲਾਂ ਬਾਤਾਂ ਵੀ, ਗੁੜ ਖਾਣ ਜਾਂਦੇ ਤੇ
ਅੱਛਾ।
ਇੱਕ ਦੂਜੇ ਦੀ ਘਲਾੜੀ ਗੁੜ ਵੀ ਖਾਣ ਜਾਂਦੇ ਤੇ ਰਸ ਪੀਣ ਜਾਂਦੇ ਤੇ
ਅੱਛਾ,
ਕੋਈ ਉਹਦੀ ਪੈਸੇ ਪੂਸੇ ਦਾ ਕੋਈ ਚੱਕਰ ਨਹੀਂ ਥਾ ਉਹਦੇ 'ਚ, ਮੁਫਤ।
ਆਓ ਅਤੇ ਖਾਓ, ਗੱਲਾਂ ਬਾਤਾਂ ਮਾਰੋ।
ਹਾਂ, ਜਿੰਨਾ ਮਰਜ਼ੀ
ਅੱਛਾ,
ਗੁੜ ਜਿੰਨਾ ਮਰਜ਼ੀ ਖਾਓ, ਰਸ ਜਿੰਨਾ ਮਰਜ਼ੀ ਪੀਓ।
ਪਿਆਰ ਮੁਹੱਬਤ ਜਾਣੀ ਪੂਰਾ ਤਾ।
ਬਹੁਤ ਆ, ਜ਼ਿਆਦੇ ਤਾਂ ਇਕੱਠੇ ਹੋ ਕੇ ਲੋਕ ਕੰਮ ਕਰਦੇ ਤੇ ਕੋਈ ਬਈਆ ਨਹੀਂ ਥਾ। ਆਪ ਕੰਮ ਗੰਨੇ ਆਪ ਘੜਦੇ ਤੇ ਚੱਕ ਕੇ ਆਪ ਲਿਆਉਂਦੇ ਤੇ ਗੰਨੇ ਆਪ ਲਾਉਂਦੇ ਤੇ ਚੋਗਦੇ ਵੀ ਆਪੇ ਤੇ।
ਅੱਛਾ, ਉਹ ਸਮਾਂ ਵਧੀਆ ਥਾ ਬਾਪੂ ਹੈਂ?
ਬਹੁਤ ਜ਼ਿਆਦਾ।
ਪਿਆਰ ਮੁਹੱਬਤ।
ਹਾਂ, ਜ਼ਿਆਦੇ।
ਹੈ ਦਿਲਾਂ 'ਚ।
ਹਾਂ, ਇਕੱਠੇ ਹੋ ਕੇ ਕੰਮ ਕਰਦੇ ਤੇ।
ਅੱਛਾ।
ਹਾਂਜੀ।
ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਂਝੀ।
ਔਰ ਪੂਰੇ।
ਅੱਛਾ, ਜਿਹੜੀਆਂ ਦਾਲਾਂ ਬਹੁਤੀਆਂ ਹੁੰਦੀਆਂ ਸੀਗੀਆਂ,
ਦਾਲਾਂ ਹੁੰਦੀਆਂ, ਮਸਰੀ ਦੀ ਹੁੰਦੀ, ਮਾਂਹ ਹੁੰਦੇ ਤੇ।
ਦੇਸੀ ਦਾਲਾਂ ਤੀਆਂ ਇਹ, ਇਹਨਾਂ ਦਾ ਸਵਾਦ ਵੀ ਵਧੀਆ ਤਾ ਬਹੁਤ।
ਹਾਂ, ਬਹੁਤ। ਜਿਹੜੇ ਮਾਂਹ ਉਹ ਤੇ ਉਸ ਟਾਈਮ ਦੇ, ਉਨੇ ਸਵਾਦ ਹੁਣ ਮਾਂਹ ਹੁਣ ਵੀ ਹੈਗੇ, ਬਾਹਰ ਤੇ ਵੀ ਆਉਂਦੇ, ਪਰ ਉਹੋ ਜਿਹੇ ਨਹੀਂ।
ਹਾਂ। ਅੱਛਾ।
ਉਹ ਮਾਂਹ ਜਾਂ ਰਿੰਨ੍ਹਦੇ ਤੇ ਵਿਚਾਲੇ ਤੇ ਫੁੱਟ ਜਾਂਦੇ ਤੇ ਐਂ ਐਂ ਉਹਨਾਂ ਵਿੱਚ ਗੁੱਦਾ ਜ਼ਿਆਦੇ ਤਾ, ਇਹਨਾਂ ਵਿੱਚ ਨਹੀਂ।
ਹਾਂ। ਅੱਛਾ। ਅੱਛਾ। ਅੰਦਰ ਗੁੱਦਾ ਜ਼ਿਆਦਾ ਤਾ।
ਹਾਂਜੀ।
ਯਾਦ ਆ ਗਏ ਤੁਹਾਨੂੰ ਮਾਂਹ ਹੈ।
ਹਾਂ, ਆਉਣੇ ਆਉਣੇ ਯਾਦ, ਹੁਣ ਨਹੀਂ ਉਹੋ ਜਿਹੇ ਹੈਗੇ।
ਅੱਛਾ, ਫਿਰ ਉਹ ਅ, ਪਕਾਉਂਦੇ ਪਕਾਉਣ ਦਾ ਤਰੀਕਾ ਕਿਆ ਹੁੰਦਾ ਸੀ ਉਹਨਾਂ ਨੂੰ ਘਰਾਂ ਵਿੱਚ, ਕਿਆ ਕਿੱਦਾਂ ਚੁੱਲ੍ਹਿਆਂ?
ਕਿਆ ਚੁੱਲ੍ਹੇ ਚੁੱਲ੍ਹੇ ਦੇਸੀ ਚੁੱਲ੍ਹੇ।
ਦੇਸੀ ਚੁੱਲ੍ਹੇ।
ਪਾਥੀਆਂ ਤੀਵੀਆਂ ਪੱਥਦੀਆਂ ਤੀਆਂ, ਗੋਹਾ ਚੱਕਦੀਆਂ ਤੀਆਂ, ਬਾਕੀ ਆਹ ਪਾਣੀ ਧਾਣੀਆਂ ਖੂਹਾਂ 'ਤੇ ਜਦ ਟਿਊਬਵੈੱਲ ਕੋਈ ਨਹੀਂ ਥਾ, ਨਲਕਾ ਨਲਕੇ ਕੋਈ ਨਹੀਂ ਤੇ, ਇਹਨਾਂ ਖੂਹਾਂ ਪਰ ਤੇ ਦੇ ਦੇ ਕਰਦੀ ਤੇ ਆ ਕੇ।
ਹੂੰ। ਅੱਛਾ।
ਉਰੀ ਡੰਗਰ ਨਲਾਉਂਦੇ ਤੇ ਲੋਕ। ਦੋ ਖੂਹ ਪਿੰਡ ਦੇ ਵਿੱਚ ਉੱਥੇ ਪਰਾਂ ਤੇ ਇੱਕ ਆਹ ਤਾ, ਤਿੰਨ ਖੂਹ ਤੇ।
ਅੱਛਾ। ਅੱਛਾ।
ਹਾਂ।
ਅੱਛਾ।
ਹੂੰ।
ਵਾਹ ਜੀ ਵਾਹ। ਉਹ ਹਾਰੇ ਹਾਰੇ ਵੀ ਹੁੰਦੇ ਤੇ?
ਹਾਰੇ ਹੁੰਦੇ ਤੇ ਉਹਨਾਂ ਦੇ ਵਿੱਚ, ਹਾਰਿਆਂ ਵਿੱਚ ਦੁੱਧ ਵੀ ਰੱਖਦੀਆਂ ਤੀਆਂ, ਦਾਲ ਵੀ ਕਈ ਵਾਰੀ ਰਿੜ੍ਹਨੀ ਰੱਖ ਦਿੰਦੀਆਂ।
ਹਾਂ। ਅੱਛਾ।
ਹਾਂ।
ਉਹ ਫਿਰ ਕੱਢਦੀ ਰਹਿੰਦੀ ਸੀ ਹੈਂ?
ਹਾਂ, ਕਰਦੀ ਰਹਿੰਦੀ।
ਤੁਹਾਨੂੰ
ਲਾਲ ਲਾਲ ਹੋ ਜਾਂਦੀ ਸੀ ਕੱਢ ਕੇ। ਉਹ ਜਿਹੜੀ ਲੱਸੀ ਵੀ ਹੁੰਦੀ ਸੀ ਨਾ, ਉਹ ਵੀ ਲਾਲ ਹੁੰਦੀ ਸੀ ਔਰ ਉਹ ਖੱਟੀ ਜ਼ਿਆਦਾ ਹੋ ਜਾਂਦੀ ਸੀ ਸਾਲੀ, ਜ਼ਿਆਦਾ ਕਰਕੇ।
ਹਾਂ। ਅੱਛਾ। ਉਹ ਉਹ ਫਿਰ ਸਵਾਦ ਬੜੀ ਹੁੰਦੀ ਹੈ।
ਸਵਾਦ ਹੁੰਦੀ ਸੀ, ਹਾਂ, ਬਹੁਤ ਲੋਕ ਪੀਂਦੇ ਤੇ।
ਤੁਸੀਂ ਲੱਸੀ ਪੀਂਦੇ ਤੇ?
ਬਹੁਤ।
ਮੱਖਣੀ ਵੀ ਖਾਂਦੇ ਤੇ?
ਹਾਂ, ਮੱਖਣੀ ਵੀ ਖਾਂਦੇ ਤੇ।
ਦੇਸੀ ਘੇ?
ਬਹੁਤ ਜ਼ਿਆਦਾ ਹੁੰਦਾ ਤਾ।
ਸ਼ੱਕਰ 'ਚ ਪਾ ਕੇ ਵੀ ਖਾ ਲੈਂਦੇ ਤੇ ਪਰਾਤ 'ਚ?
ਹਾਂ, ਸ਼ੱਕਰ ਤਾਂ ਆਮ ਚੱਲਦੀ ਤੀ, ਜਾਂ ਥੱਕੇ ਟੁੱਟੇ ਵੇ ਹੁੰਦੇ ਤੇ ਵਢਾਈ ਕਰਦੇ ਤੇ ਕਣਕ ਦੀ, ਉਸ ਟਾਈਮ ਖੇਤਾਂ ਦੇ ਵਿੱਚ ਵੀ ਸ਼ੱਕਰ ਰਲਾਈ ਵੀ ਦੇਸੀ ਘੀ ਦੇ ਚਲੇ ਜਾਂਦੀ ਤੀ, ਕਿਉਂਕਿ ਗਰਦਾ ਹੁੰਦਾ ਤਾ ਨਾ, ਉਹ ਗਰਦੇ ਨੂੰ ਦਬਾ ਦਿੰਦੀ ਤੀ।
ਹਾਂ। ਅੱਛਾ। ਹਾਂ। ਉਹ ਗ- ਗਲਾ ਸਾਫ਼ ਕਰ ਦਿੰਦੇ।
ਹਾਂ, ਗਲਾ ਸਾਫ਼ ਕਰਦੇ ਸੀ, ਸ਼ਾਮ ਨੂੰ ਵੀ ਆ ਕੇ ਸ਼ੱਕਰ ਖਾ ਲੈਂਦੇ ਸੀ।
ਜਦ ਸ਼ੂਗਰ ਨਹੀਂ ਤੇ ਹੁੰਦੀ।
ਸ਼ੂਗਰ ਕਿਹੜੇ ਨਾਉ ਵੀ ਨਹੀਂ ਥਾ, ਕਿਸੇ ਨੂੰ ਵੀ ਪਤਾ ਵੀ ਨਹੀਂ ਥਾ। ਇਹ ਕੈਂਸਰ ਕੂੰਸਰ ਜਿਹੜੀਆਂ ਬਿਮਾਰੀਆਂ ਹੁਣ ਇਹ ਕਹਿ ਦਿੰਦੇ ਆ ਇਹ ਸੈੱਲ ਡਾਊਨ ਹੋ ਗਏ, ਯਾਰ ਕੋਈ ਸੈੱਲ ਡਾਊਨ ਤਾਂ ਕੁੜੀ ਜਦੋਂ ਹੁੰਦਾ। ਲੋਕ ਕੰਮ ਕਰਦੇ ਤੇ।
ਮਿਹਨਤ ਕਰਦੇ ਤੇ ਲੋਕ।
ਮਿਹਨਤ ਬਹੁਤ ਜ਼ਿਆਦਾ।
ਨਾਲੇ ਦਿਲਾਂ 'ਚ ਪਿਆਰ ਥਾ ਨਾ।
ਪਿਆਰ ਵੀ ਥਾ।
ਇਹ ਵੀ ਫਰਕ ਪੈ ਗਿਆ।
ਹਾਂ, ਪਰ ਹੂੰ ਹੂੰ।
ਜੇ ਕੁੜੀ ਜਾਣਾ ਸਾਰੀ ਦਿਹਾੜੀ ਇੱਕ ਦੂਏ ਨੂੰ ਦੇਖ ਕੇ ਸੜੀ ਜਾਣਾ ਹਨਾ, ਉਹਦੇ ਨਾਲ ਵੀ ਫਿਰ ਬਿਮਾਰੀ ਬਿਮਾਰ।
ਹਾਂ, ਬਿਮਾਰ ਫਿਰ ਇਕੱਠੇ ਹੋ ਕੇ ਕੰਮ ਵੀ ਕਰਦੇ ਤੇ।
ਕਣਕ ਦੀ ਵਢਾਈ ਜਿਹੜੀ ਕਰਨੀ ਹੈ, ਇਕੱਠੇ ਹੋ ਕੇ ਕਰਦੇ ਤੇ।
ਹਾਂ, ਉਹ ਇਕੱਠੇ ਹੋ ਕੇ ਕਿੱਦਾਂ ਕਰਦੇ ਤੇ ਮਤਲਬ?
ਅੱਜ ਤੁਹਾਡੀ ਵਢਾਤੀ, ਕੱਲ੍ਹ ਨੂੰ ਮੇਰੀ ਵਢਾਤੀ।
ਅੱਛਾ, ਇੱਕ ਦੂਏ ਦੀ ਵਢਾ ਦਿੰਦੇ ਤੇ।
ਹਾਂ, ਵਢਾ ਦਿੰਦੇ ਤੇ।
ਵਾਹ ਜੀ ਵਾਹ, ਦੇਖੋ ਜੀ ਕਿਆ ਵਧੀਆ ਗੱਲਬਾਤ ਹੈ ਸੁਣਾਈ ਬਾਪੂ ਜੀ ਨੇ ਵੀ ਇੱਕ ਦੂਏ ਨਾਲ ਕਣਕ ਵਢਾਉਣ ਤੁਰ ਪੈਂਦੇ ਤੇ ਹੈਂ।
ਬਹੁਤ ਕੰਮ, ਹਾਂ, ਜ਼ਿਆਦੇ। ਦਸ ਦਸ ਆਦਮੀ ਰਿਸ਼ਤੇਦਾਰਾਂ ਦੇ ਚਲੇ ਜਾਂਦੇ ਤੇ ਇਕੱਠੇ ਹੋ ਕੇ, ਜੇ ਉਹਨਾਂ ਦੀ ਕਣਕ ਜ਼ਿਆਦਾ ਹੋਈ ਤਾਂ ਉੱਥੇ ਵਢਾਉਣ ਚਲੇ ਜਾਂਦੇ ਤੇ।
ਅੱਛਾ,
ਹਾਂ, ਉਹਨਾਂ ਦੀ ਵਢ ਬਸ ਸ਼ਾਮ ਤੱਕ ਸਾਰੀ ਵੱਢ ਆਉਣੀ।
ਵਾਹ ਜੀ ਵਾਹ। ਹੈਂ, ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਬੁਲਾਏ ਤੇ ਨਹੀਂ ਆਉਂਦਾ।
ਹੂੰ
ਹੈਂ, ਫਰਕ ਪੈ ਗਿਆ ਜ਼ਮਾਨੇ ਦਾ ਬਹੁਤ ਹੈ ਨਾ।
ਬਹੁਤ ਜ਼ਿਆਦੇ।
ਮਤਲਬ ਕਿ ਐਵੇਂ ਹੀ ਜਿਹੜੇ ਪਿੰਡ ਦੇ ਬੰਦੇ ਆ, ਉਹ ਉਹਨਾਂ ਦੇ ਉਹਨਾਂ ਦੇ ਨਾਲ ਵੀ ਵਢਾਈ ਕਰਾਉਣ ਤੁਰ ਪੈਂਦੇ ਤੇ ਇੱਕ ਦੂਏ ਦੀ, ਹੈ ਭਾਈਚਾਰਾ ਇੰਨਾ ਤਾਂ ਵੀ ਆ ਯਾਰ ਤੂੰ ਸਾਡੇ ਲੱਗ ਜਾ, ਸਾਰੀ ਦਿਹਾੜੀ ਲੱਗਿਆ ਰਿਹਾ।
ਹਾਂ, ਜਾਂਦੇ ਤੇ। ਹਾਂ, ਭਾਈ ਜਾਂਦੇ। ਹਾਂ, ਰਿਸ਼ਤੇਦਾਰਾਂ ਦੀ ਵਢਾਏ ਆਉਂਦੇ ਤੇ।
ਅੱਛਾ।
ਜਿਹੜੇ ਰਿਸ਼ਤੇਦਾਰਾਂ ਦੀ ਫਟ ਕੇ ਫਸਲ ਜ਼ਿਆਦੇ ਹੈ ਜਾਂ ਕੋਈ ਦੁੱਖ ਸੁੱਖ ਹੋ ਗਿਆ, ਉਹਦੀ ਵਢਾਏ ਆਉਣੀ।
ਹਾਂ ਹਾਂ। ਅੱਛਾ, ਵਿਆਹ ਜਿਹੜੇ ਤੇ ਵਿਆਹ ਵੀ ਸਾਂਝੇ ਹੁੰਦੇ ਤੇ ਹੈ ਇਕੱਠੇ ਹੈਂ?
ਹਾਂ, ਬਹੁਤ ਜ਼ਿਆਦੇ ਤੇ। ਹਾਂ, ਪਿੰਡਾਂ ਵਿੱਚ ਵਿਆਹ ਤੇ।
ਹਲਵਾਈ ਬੈਠਦੇ ਤੇ।
ਹਲਵਾਈ ਬੈਠ ਤੇ ਕੋਈ ਫਿਰ ਹੋਰ ਤਾਂ।
ਹਾਂ।
ਦੇਖੋ, ਖੰਡ ਘਰ ਦੀ ਹੋ ਜਾਣੀ,
ਅੱਛਾ।
ਦਾਲਾਂ ਘਰ ਦੀਆਂ ਹੋ ਜਾਣੀਆਂ।
ਹਾਂ।
ਉਹ ਦਾਲ ਨੂੰ ਛੋਲਿਆਂ ਦੀ ਨੂੰ ਪਾਣੀ 'ਚ ਡੁਬੋ ਕੇ ਕਰਕੇ ਦੂਏ ਨੂੰ ਦਲ ਕੇ ਫਿਰ ਉਹਦੀ ਦਾਲ ਵੀ ਬਣਾਉਂਦੇ ਤੇ ਉਹਦਾ ਬੇਸਣ ਵੀ ਬਣਾਉਂਦੇ ਤੇ ਘਰਾਂ ਹੀ।
ਘਰੇ ਹੀ?
ਹਾਂ।
ਉਹ ਕਾਹਦੇ ਤੇ ਪੀਂਦੇ, ਕਾਹਦੇ ਤੇ ਤੇ?
ਉਹ ਪ- ਪਿਹਾ ਤਾਂ ਉੱਥੇ ਕਰਾਲੀ ਲਿਆਉਂਦੇ ਤੇ ਚੱਕੀਆਂ ਪਰ, ਬੜੀਆਂ ਪਰ।
ਅੱਛਾ।
ਫਿਰ ਪਹਿਲਾਂ ਉੱਥੇ ਚੱਕੀਆਂ ਵੀ ਪੀਹ ਲੈਂਦੇ ਤੇ ਘਰਾਂ ਤੀਵੀਂ, ਹਾਂ, ਪਹਿਲਾਂ ਉੱਥੇ ਪਹਿਲਾਂ
ਘ ਘਰਾਂ ਵਾਲੀਆਂ ਵੀ ਥੋੜ੍ਹਾ ਬਹੁਤਾ ਬੇਸਣ ਜੇ ਬਣਾਉਣਾ ਘਰਾਂ ਵੀ ਦਲ ਉਹ ਕਰ ਲੈਂਦੇ ਤੇ।
ਉਹ ਤਾਂ ਕਰ ਦਿੱਤੇ। ਹਾਂਜੀ, ਬਹੁਤ ਚੱਲਦਾ ਤਾ ਕੰਮ।
ਅੱਛਾ, ਚੱਕੀ ਚੱਲਦੀ ਤੀ ਘਰਾਂ 'ਚ?
ਹਾਂਜੀ, ਬਹੁਤ, ਹਾਂ, ਚੱਲ।
ਜੇ ਚੱਕੀ ਚੱਲਦੀ ਤੀ ਬਾਪੂ, ਜਦ ਆਵਾਜ਼ ਜੀ ਕਰਦੀ ਹੁੰਦੀ ਤੀ ਨਾ, ਮੈਨੂੰ ਯਾਦ ਆ ਮੇਰੀ ਦਾਦੀ ਚਲਾਉਂਦੀ ਹੁੰਦੀ ਸੀ।
ਹੂੰ ਹਾਂ, ਆਵਾਜ਼ ਉਹ ਤੜਕੇ ਨੂੰ ਆਵਾਜ਼ ਆਉਂਦੀ ਤੀ, ਕਿਉਂਕਿ ਜਦ ਚੱਕੀਆਂ ਕਿੱਥੇ ਤੀਆਂ, ਕਣਕ ਵੀ ਪੀਹ ਕੇ ਆਟਾ ਤਾਂ ਹੀ ਬਣਦਾ ਤਾ ਪਕਾਉਣੇ ਖਾਤਰ ਤੀਵੀਆਂ।
ਹਾਂ
ਫਿਰ ਕਪਾਹ ਵੇਲਦੀਆਂ ਤੀਆਂ,
ਹਾਂ
ਵੜੇਵੇਂ ਕੱਢਦੀਆਂ ਨੇ ਕਪਾਹ ਵਿੱਚੋਂ, ਚੂਕੇ ਵੀ ਆਪ ਲਿਆਉਂਦੀਆਂ ਤੀਆਂ।
ਹਾਂ ਹਾਂ। ਅੱਛਾ, ਆਪ ਹੱਥਾਂ ਨਾਲ ਚਲਾਉਂਦੇ ਤੇ।
ਹਾਂਜੀ,
ਵਰਜਿਸ਼ ਵੀ ਹੋ ਜਾਂਦੀ ਸੀ
ਪੂਰੀ। ਤੀਵੀਂ ਬਿਮਾਰ ਰਹਿੰਦੀ ਹੁੰਦੀ, ਇੰਨੀ ਤੀਵੀਂ ਬਿਮਾਰ ਰਹਿੰਦੀ ਹੁੰਦੀ।
ਅੱਛਾ, ਵਾਹ ਜੀ ਵਾਹ। ਦੇਖੋ ਜੀ, ਬਾਪੂ ਜੀ ਕਹਿੰਦੇ ਵੀ ਤੀਵੀਂ ਬਿਮਾਰ ਨਹੀਂ ਹੁੰਦੀ, ਕੰਮ ਇੰਨਾ ਹੁੰਦਾ ਤਾ ਨਾ, ਐਨ ਸਰੀਰ ਫਿੱਟ ਰਹਿੰਦਾ ਤਾ।
ਆ ਮੈਂ ਐ ਨਹੀਂ।
ਅੱਛਾ, ਉਹ ਹਾਰੇ ਦੇ ਵਿੱਚ ਫਿਰ ਦਾਲ ਧਰ ਦੇਣੀ ਜਦ
ਹਾਂਜੀ,
ਤੌੜੀ 'ਚ ਪਾ ਕੇ ਹੈਂ?
ਤੌੜੀ 'ਚ ਪਾ ਕੇ ਪਾਥੀਆਂ ਥੱਲੇ ਲਾ ਦੇਣੀਆਂ।
ਅੱਛਾ।
ਪਾਥੀਆਂ ਲਾਉਂਦੀ ਨਾ, ਮਾੜੀ ਮੋਟੀ ਲੱਕੜੀ ਲੁਕੜੀ ਵੀ ਤੋੜ ਤਾੜ ਕੇ ਲਾ ਦਿੰਦੀ ਨਾ।
ਹਾਂ ਹਾਂ ਹਾਂ
ਬਸ ਉਹਨਾਂ ਨੂੰ ਦੇਖਦੇ ਰਹਿਣਾ, ਜਦ ਦੇਖਿਆ ਵੀ ਬਣ ਗਈ, ਇੱਕ ਦੋ ਵਾਰੀ ਕੜਛੀ ਫੇਰ ਆਉਣੀ ਵਿੱਚ, ਬਣ ਗਈ, ਚੱਲ ਠੀਕ ਹੈ, ਬਾਹਰ ਕੱਢ।
ਹਾਂ। ਉਹ ਸਵਾਦ ਸਵਾਦ ਹੁੰਦੀ ਸੀ।
ਹਾਂ, ਬਹੁਤ ਜ਼ਿਆਦਾ।
ਅੱਜ ਵਾਲੀ ਜਿਹੜੀ ਕੁੱਕਰ ਵਾਲੀ ਦਾਲ ਹੈ, ਉਹਦੇ ਵਿੱਚ ਕਿਆ ਫਰਕ ਹੈ?
ਨਾ ਨਾ, ਇਹ ਇਹ ਸਵਾਦ ਹੀ ਨਹੀਂ। ਪਹਿਲਾਂ ਤਾਂ ਦਾਲ ਹੀ ਨਹੀਂ ਉਹ ਹੈਗੀ, ਉਹ ਮਾਹੇ ਹਟ ਗਏ, ਬਸ ਸਾਡੇ ਤਾਂ ਉਰੇ ਮਾਹੇ ਖਤਮ ਹੋ ਗਏ,
ਬੰਦ ਛੱਡ ਕੇ ਲੋਕੀ।
ਛੱਡ ਕੇ ਨਹੀਂ ਗਏ। ਆਹ ਇੱਕ ਨੀਲ ਗਾਈ ਆ ਗਈ, ਬਸ ਸਾਰਾ ਕੁਛ ਖਾ ਜਾਂਦੀ ਹੈ, ਸਰ੍ਹੋਂ ਰਾਇਆ ਵੀ ਖਾਂਦੀ ਹੈ।
ਹਾਂ।
ਜਦ ਨੀਲ ਗਾय ਨਹੀਂ ਤੀ ਹੁੰਦੀ?
ਯਾਦ ਨਹੀਂ ਸੀ ਜਦ।
ਅੱਛਾ, ਜਦ ਅੱਛਾ ਜਿਹੜੀ ਅ, ਖਾਦਾਂ ਰੇਹ ਜਾਂ ਹੋਰ ਸਪਰੇ ਜਦ ਨਹੀਂ ਸੀ ਹੈਗੇ ਹੈ।
ਇਹ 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 ਉਹ ਨਹੀਂ ਸੀ ਕੋਈ ਵੀ। ਨਾ, ਜਦ ਕੋਈ ਨਹੀਂ ਸੀ।
ਅੱਛਾ, ਐਕਣਾ ਹੀ ਉਹ ਫਿਰ ਤਾਂ ਹੀ ਸਵਾਦ ਹੁੰਦੀਆਂ ਤੀਆਂ।
ਹਾਂ, ਹੁਣ ਕਣਕ ਬੀਜਣੀ ਹੈ।
ਕੋਈ ਕੈਮੀਕਲ ਪੈਂਦੇ ਨਹੀਂ ਤਾਂ ਉੱਪਰ।
ਬਿਲਕੁਲ ਨਹੀਂ ਥਾ, ਨੌ ਵੀ ਨਹੀਂ ਥਾ। ਆ ਤਾਂ ਹੁਣ ਆ ਕੇ ਹੋਇਆ ਸਾਰਾ ਮੰਜਰ ਖਾਨਾ।
ਅੱਛਾ।
ਹੁਣ ਵੀ ਤੁਸੀਂ ਕਰ ਸਕਦੇ, ਦੇਸੀ ਰੇਹ ਪਾਓ। ਹੁਣ ਇੱਕ ਟੱਬਰ ਹੈ ਜਿੱਥੇ ਛੇ ਸੱਤ ਜੀਅ ਹੈ, ਉੱਥੇ ਚਾਰ ਪੰਜ ਕੁਆਂਟਲ ਕਣਕ ਮਸੋਂ ਲੱਗਦੀ ਸਾਲ ਵਿੱਚ।
ਹਾਂਜੀ। ਹਾਂ,
ਜੇ ਤੁਸੀਂ ਡੇਢ ਦੋ ਵਿੱਘੇ ਥਾਂ ਬੀਜ ਲੂਗੇ ਬਿਨਾਂ ਰੇਹ 'ਤੇ, ਉਹ ਹੋ ਜਾਣਾ।
ਹੋ ਜਾਣਾ।
ਹਾਂ, ਉਹ ਸਾਲ ਪਰ ਤੁਹਾਨੂੰ ਪਤਾ ਤੇ ਮੁੱਕਣਾ ਨਹੀਂ।
ਮਤਲਬ ਜਾਣੀ ਕਰਨੇ ਨੂੰ ਹੁ- ਹੁਣ ਵੀ ਸਾਰਾ ਕੁਝ ਉਸੇ ਤਰ੍ਹਾਂ ਚੱਲ ਸਕਦਾ।
ਹਾਂ, ਹੈਗਾ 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 ਹੈਗਾ।
ਅਸੀਂ ਅਸੀਂ ਸ਼ਾਰਟਕਟ ਫੜਨ ਲੱਗ ਗਏ।
ਹੂੰ ਹਾਂ, ਹੈਗਾ।
ਹੈਂ, ਸ਼ਾਰਟਕਟ ਫੜਨ ਲੱਗ ਗਏ।
ਹਾਂ, ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਵੀ ਵਾਪਸ ਅ, ਸਰੋਤੇ ਜਿਹੜੇ ਦੇਖ ਰਹੇ ਨੇ ਇਹ ਵੀ ਕਮੈਂਟ ਕਰਕੇ ਦੱਸਣਗੇ, ਜ਼ਰੂਰ ਦੱਸਿਓ ਜੀ ਵੀ ਦਿਲ ਕਰਦਾ ਵੀ ਬਾਪੂ ਵੀ ਵਾਪਸ ਉਹੀ ਪੰਜਾਬ ਬਣ ਜਾਵੇ ਆਪਣਾ।
ਨਹੀਂ,
ਮੈਂ ਨਹੀਂ ਬਣਨਾ ਔਖਾ।
ਹੂੰ, ਬਹੁਤ ਮੁਸ਼ਕਿਲ,
ਕਿਆ ਮੁਸ਼ਕਲ ਹੈ?
ਸਾਰਾ ਕੁਛ ਮੁਸ਼ਕਿਲ, ਕੰਮ ਕਰਨਾ ਛੱਡ ਗਏ।
ਕੰਮ ਕਰਨਾ ਛੱਡ ਗਏ,
ਹਾਂ, ਹੁਣ ਸਾਰੇ ਬਈਆਂ ਪਰੇ ਹੋਏ ਵੇ।
ਆਪ ਕਰਨਾ ਛੱਡ ਗਏ।
ਹਾਂ, ਜਮਾ।
ਨਹੀਂ, ਕੋਸ਼ਿਸ਼ ਤਾਂ ਕਰੀ ਜਾ ਸਕਦੀ ਹੈ, ਸਭ ਕੁਝ ਹੋ ਸਕਦਾ।
ਹਾਂ, ਇਹ ਤਾਂ ਸਭ ਕੁਛ ਹੋ ਸਕਦਾ ਹੈ, ਪਰ ਨਵਾਂ ਪੋਚ ਨਹੀਂ ਕਰਦਾ।
ਉਹ ਕਹਿੰਦਾ ਮੈਂ ਬਾਹਰ ਨੂੰ ਲੰਘ ਜਾ।
ਬਾਹਰ ਵੀ ਤਾਂ ਸਹੁਰੇ ਦਿਹਾੜੀਆਂ ਕਰਦੇ ਹੈ, ਫਿਰ ਮਕਾਨ ਨਹੀਂ ਬਣਦਾ ਉੱਥੇ, ਕਦੇ ਮਕਾਨ ਸਖਾਲਾ ਹੀ ਬਣ ਜਾਂਦਾ ਹੈ।
ਉਹ ਜਾਣੀ ਘਲਾੜੀਆਂ ਚੱਲਣੀਆਂ, ਗੁੜ ਖਾਣੇ, ਚੱਕੀਆਂ ਚੱਲਣੀਆਂ, ਸਵੇਰੇ ਸਵੇਰੇ ਆਵਾਜ਼ਾਂ ਕੂਕਾਂ ਮਾਰਦੀਆਂ ਹੋਣੀਆਂ, ਚਰਖੇ ਚੱਲਦੇ ਤੇ
ਹੂੰ ਹਾਂ ਹਾਂ ਹਾਂਜੀ ਹਾਂਜੀ। ਚਰਖੇ ਵੀ ਚੱਲਦੇ ਤੇ ਚਰਖੇ ਦਾ ਤੀਵੀਆਂ ਰਾਤ ਨੂੰ ਦਸ ਦਸ ਵਜੇ ਤੱਕ ਚਰਖਾ ਚਲਾਈ ਜਾਂਦੀਆਂ ਤੀਆਂ ਇਕੱਠੀਆਂ ਹੋ ਕੇ।
ਤਰਿੰਜਣਾ।
ਹਾਂ, ਤ੍ਰਿਜਣਾ ਕਈ ਘਰਾਂ ਦੀਆਂ।
ਅੱਛਾ,
ਹਾਂਜੀ।
ਨਿਆਣੇ ਖੇਡਦੇ, ਛਾਲਾਂ ਮਾਰਦੇ।
ਹਾਂ, ਨਿਆਣੇ ਸਹੁਰੇ ਲਾ ਕੇ ਫਿਰੀ ਜਾਂਦੇ ਤੇ।
ਓਏ ਹੋਏ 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 ਬਾਪੂ।
ਹੁਣ ਤਾਂ ਹੁਣ ਤਾਂ ਨਿਆਣਾ ਇੱਕ ਇੱਕ ਦਸ ਦਸ ਨਿਆਣੇ ਹੁੰਦੇ ਤੇ।
ਅੱਛਾ, ਨਿਆਣੇ ਵੀ ਜਦ ਖੂਬ ਰੌਣਕ ਹੁੰਦੀ ਤੇ ਹੈ।
ਪੂਰੀ।
ਹੈਂ? ਤੁਸੀਂ ਕਿੰਨੇ ਭੈਣ ਭਾਈ ਤੇ?
ਅਸੀਂ ਚਾਰ ਤੇ।
ਅੱਛਾ, ਨਹੀਂ ਜਦ ਤੱਕ ਖਾਸੇ ਖਾਸੇ ਨਿਆਣੇ ਹੁੰਦੇ ਤੇ ਹੈਂ ਘਰਾਂ 'ਚ, ਪੂਰਾ ਮੇਲਾ ਲੱਗਿਆ ਰਹਿੰਦਾ ਤਾ ਹੈਂ।
ਹੁਣ ਤਾਂ ਬਹੁਤ ਤੇ। ਸਾਡੇ ਬਾਪੂ ਰਾਹੀਂ ਛੇ ਭਾਈ ਤੇ, ਭੈਣ ਨਹੀਂ ਤੀ।
ਹਾਂ। ਅੱਛਾ,
ਸਾਡੇ ਇੱਕ ਰਿਸ਼ਤੇਦਾਰਾਂ ਦੇ, ਹਾਂ ਹੁੰਦੇ ਤੇ, ਉਹ ਸਾਡੇ ਇੱਕ ਰਿਸ਼ਤੇਦਾਰਾਂ ਦੇ ਛੇ ਮੁੰਡੇ ਤੇ ਤਿੰਨ ਕੁੜੀਆਂ, ਨੌ ਨਿਆਣੇ ਤੇ।
ਮਤਲਬ ਪੰਜ ਛੇ ਕੁ ਤਾਂ ਆਵੇਂ ਹੁੰਦੇ ਤੇ। ਅੱਛਾ, ਪੂਰੀ ਰੌਣਕ ਘਰ 'ਚ ਹੈਂ।
ਬੋਲੀ।
ਨਿਆਣੇ ਪਾਲਦੇ ਪਾਲਦੇ ਬੁੜਾ ਹੋ ਜਾਂਦਾ ਬੰਦਾ ਹੈ।
ਹਾਂ, ਹੋਰ ਕਿਆ।
ਦੇਖੋ ਜੀ, ਪਿਆਰ ਮੁਹੱਬਤ ਦਾ ਸਮਾਂ ਸੀਗਾ ਔਰ ਕੰਮ ਕਰਦੇ ਸੀ।
ਉਹ ਤਾਂ ਉਹ ਤਾਂ ਖੰਭ ਲਾ ਕੇ ਉੱਡ ਗਿਆ।
ਅ, ਸਮਾਂ ਉੱਡ ਗਿਆ ਖੰਭ ਲਾ ਕੇ।
ਹਾਂ, ਉਹ ਸਮਾਂ ਖੰਭ ਲਾ ਕੇ ਉੱਡ ਗਿਆ।
ਓਏ ਹੋਏ, ਯਾਦ ਆਉਂਦਾ ਪਰ ਹੈ ਬਾਪੂ, ਅੱਖਾਂ ਸਾਹਮਣੇ ਘੁੰਮਦਾ।
ਹਾਂ, ਆਉਂਦਾ। ਹੂੰ ਜਿਹੜਾ ਇਹ ਇਹ ਬਣਾਉਟੀ ਨਸ਼ੇ ਚੱਲੇ ਆ ਹੁਣ, ਉਹ ਨਸ਼ੇ ਕਿੱਥੇ ਤੇ?
ਹਾਂ, ਹਾਂ,
ਦੇਸੀ ਦਾਰੂ ਲੋਕ ਕੱਢਦੇ ਤੇ, ਕੰਮ ਕਰਦੇ ਤੇ, ਸ਼ਾਮ ਦੇ ਟਾਈਮ ਕੋਈ ਥੱਕੇ ਟੁੱਟੇ ਨੇ ਆ ਕੇ ਇੱਕ ਦੋ ਪੇ ਪੀ ਲਈ, ਚਲੋ ਅਲੱਗ ਚੀਜ਼ ਹੈ।
ਹਾਂ, ਹਾਂ ਹਾਂ। ਇੱਕ ਬਾਪੂ ਮੈਂ ਕਿਸੇ ਦੀ ਗੱਲਬਾਤ ਕਰਦਾ ਪਤਾ, ਇੰਟਰਵਿਊ ਕਰਦਾ ਤਾ ਕਿਸੇ ਬਜ਼ੁਰਗਾਂ ਦੀ, ਉਹ ਕਹਿੰਦੇ ਤੇ ਵੀ ਅਸੀਂ ਅ, ਰਸ ਦੇ ਵਿੱਚ, ਰੋਹ ਦੇ ਵਿੱਚ, ਜਿਹੜਾ ਰੋਹ ਹੈ ਉਹਦੇ 'ਚ ਲੱਸੀ ਪਾ ਲੈਂਦੇ ਤੇ।
ਹਾਂ, ਲੱਸੀ ਪਾ ਲੈਂਦੇ ਤੇ। ਹਾਂ, ਬਿਲਕੁਲ।
ਇਹ ਗੱਲ ਪੱਕੀ ਹੈ?
ਆਦਾ।
ਆ ਜਾਓ ਇੱਧਰ ਨੂੰ, ਆ ਜਾਓ ਤੁਸੀਂ ਵੀ, ਆ ਜਾਓ, ਆ ਜਾਓ। ਆਦਾ ਵੀ ਪੈਂਦਾ ਤਾ ਵਿੱਚ?
ਹਾਂ, ਆਦਾ ਹੀ ਪਾਉਂਦੇ ਤੇ।
ਅੱਛਾ, ਉਹ ਕਿੱਦਾਂ ਕਿਆ ਜੁਗਾੜ ਤਾ ਉਹ?
ਉਹ ਉਹਦੇ ਗੰਨੇ ਗੰਨੇ ਦੇ ਵਿੱਚੇ ਨਾ ਐਂ ਗੰਨਾ ਮੋਸ ਕੇ ਐਂ ਵਿੱਚ ਪਾ ਕੇ ਐਂ ਘਲਾੜੀ ਚਲਾ ਦੇਣਾ।
ਹਾਂ ਹਾਂ, ਉਹ ਤਾਂ ਠੀਕ ਆਦਾ ਪਾ ਤਿਆ, ਤੇ ਮੁੜ ਕੇ ਫਿਰ ਉਹਨੂੰ ਅ, ਜਿਹੜੀ ਉਹ 'ਚ ਲੱਸੀ ਕਿੰਨੇ ਕਿੰਨੀ ਮਾਤਰਾ 'ਚ ਲੱਸੀ ਪੈਂਦੀ ਸੀ ਫਿਰ?
ਹੂੰ। ਤੁਸੀਂ ਐਂ ਲਾ ਲਓ ਵੀ ਦੋ ਹਿੱਸੇ ਰਸ, ਇੱਕ ਹਿੱਸੇ ਲੱਸੀ ਤਕਰੀਬਨ ਚੱਲਦੀ ਸੀ।
ਅੱਛਾ
ਦੋ ਗਲਾਸਾਂ ਦੇ ਵਿੱਚ ਇੱਕ ਗਲਾਸ ਲੱਸੀ ਦਾ ਪਾ ਲੈਣਾ, ਚੱਲ ਕਈ।
ਅੱਛਾ, ਲੱਸੀ ਲੱਸੀ ਘਰ ਤੇ ਆਂਦੀ ਸੀ, ਫਿਰ ਘਲਾੜੀ ਪਰ ਆ ਜਾਂਦੀ ਤੀ।
ਹਾਂ ਹਾਂ, ਘਰਾੜੀ ਫਿਰ ਲੈ ਆਉਂਦੇ ਤੇ ਘਰਾਂ ਤੇ।
ਅੱਛਾ, ਆਪਸ 'ਚ ਪੀਣੀ, ਕੋਈ ਵੇਚਣੀ ਵੂਚਣੀ ਨਹੀਂ?
ਨਾ ਨਾ ਨਾ, ਰਾਮ ਵੇਚਣੇ ਦਾ ਨਾ ਹੀ ਤਾਂ ਕੋਈ ਬਾਹਰ ਦੇ ਤੇ ਬੰਦਾ ਆਉਂਦਾ ਹੈ ਕੋਈ, ਉਹਨੂੰ ਵੀ ਕਹਿਣਾ ਤੂੰ ਰਸ ਪੀ ਬਈ, ਪਹਿਲਾਂ ਪੁੱਛਿਆ ਗੁੜ ਖਾ।
ਅੱਛਾ, ਕੋਈ ਹਿਸਾਬ ਕਿਤਾਬ ਨਹੀਂ।
ਨਾ ਨਾ, ਰਾਮ ਰਾਮ
ਅੱਛਾ, ਜੋ ਜਿੰਨਾ ਖਾਂਦਾ ਖਾਵੇ, ਹੱਸ ਗੱਲਾਂ ਬਾਤਾਂ ਮਾਰੇ, ਮੌਜ ਕਰੇ।
ਖਾਓ ਬਈ ਹਾਂ ਹਾਂ ਹਾਂ।
ਹੈਂ ਯਾਰ, ਕਿਆ ਸੋਹਣੇ ਸਮੇਂ ਤੇ।
ਕਈ ਕਈ ਵਾਰੀ ਐਂ ਹੁੰਦਾ ਤਾਂ ਉਹਨੂੰ ਘਰ ਖਾਤਰ ਵੀ ਦੇ ਦਿੰਦੇ ਵੀ ਲੈ ਜਾ ਆ ਸੇਰ ਦੋ ਸੇਰ।
ਅੱਛਾ, ਖੁਸ਼ੀ ਨਾਲੇ।
ਹਾਂ, ਖੁਸ਼ੀ ਨਾਲੇ ਜਿਹੜੇ ਬੰਦੇ ਨੂੰ ਵਾਕਫੀ ਹੁੰਦੀ ਸੀ ਉਹਨਾਂ ਨੂੰ ਦੇ ਦਿੰਦੇ ਤੇ।
ਹਾਂ ਹਾਂ। ਯਾਰ ਉਹ ਉਹ ਤਾਂ ਬੜਾ ਵਧੀਆ ਸਮਾਂ ਤਾ ਬਾਪੂ।
ਹਾਂਜੀ।
ਹੈਂ, ਭਲਵਾਨੀ ਵੀ ਕਰਦੇ ਤੇ ਛਿੰਝਾਂ ਵੀ ਹੁੰਦੀਆਂ ਤੇ ਜਦ ਛਿੰਝਾਂ।
ਹਾਂ, ਹੁੰਦੀਆਂ ਹੁੰਦੀਆਂ ਬਹੁਤ ਤਕੜੇ, ਬਹੁਤ ਮੁੰਡੇ ਬਹੁਤ ਤਕੜੇ ਤੇ ਹੁਣ ਤਾਂ ਸਾਲਾ ਕਚਰੀਟ ਰਹਿ ਗਿਆ ਸਾਰੀ ਰਾਤ ਨੂੰ ਇੱਥੇ ਨੌ ਦਸ ਵਜੇ ਤੱਕ ਨਦੀ ਵਿੱਚ ਖੇਡੀ ਜਾਂਦੇ, ਬਹੁਤ ਮੁੰਡੇ ਤਕੜੇ ਤੇ।
ਅੱਛਾ, ਨਦੀ ਵਿੱਚ ਖੇਡੀ ਜਾਂਦੇ ਤੇ।
ਹਾਂਜੀ, ਰੇਤੇ 'ਚ ਇਹੋ ਜਿਹੇ ਮਜ਼ਬੂਤ ਤੇ ਤੂੰ ਗੱਲ ਛੱਡ ਦੇ। ਆਹ ਜਿਹੜਾ ਸਾਡਾ ਭਾਈ ਤੈਨੂੰ ਦੱਸਦਾ ਉਰੇ, ਤੂੰ ਕਹਿੰਦਾ ਐਗਰੀਕਲਚਰ ਵਾਲਾ, ਇਹਦਾ ਜਿਹੜਾ ਬੜਾ ਭਾਈ ਤਾ
ਹਾਂ ਹਾਂ ਹਾਂ।
ਉਹ ਬਹੁਤ ਜਵਾਨ ਤਾ। ਉਹਦਾ ਬਾਪ ਦਸ ਕਿਲੋ ਦਾ ਦੇਸੀ ਘੀ ਦਾ ਟੀਨ ਮੁੱਕਣ ਨਹੀਂ ਤਾ ਦਿੰਦਾ। ਚਾਰ ਮੈਸਾਂ ਦੁੱਧ ਦੀਆਂ ਤੀਆਂ ਬਸ, ਉਹ ਜਿੰਨਾ ਮੁੱਕਣਾ ਉਹਨਾਂ ਫਿਰ ਪਾ ਦੇਣਾ। ਬਹੁਤ ਝੋਟਾ ਤਾ।
ਅੱਛਾ, ਕਿਆ ਨਾਂ ਤਾ ਉਹਦਾ?
ਗੁਰਲੋਚਨ ਸਿੰਘ।
ਗੁਰਲੋਚਨ ਸਿੰਘ।
ਹੂੰ ਕਮਾ ਏਅਰ ਫੋਰਸ ਵਿੱਚੋਂ ਅਠਾਈ ਜਹਾਜ਼ਾਂ ਦਾ ਸਕੁਆਡਰਨ ਲੀਡਰ ਤਾ।
ਅੱਛਾ, ਪੜ੍ਹਿਆ ਲਿਖਿਆ ਤਾ ਪੂਰਾ।
ਹਾਂ,
ਵਾਹ ਜੀ ਵਾਹ। ਹੈਂ।
ਇਹਨੇ ਬਹੁਤ ਖੁਰਾਕ ਖਾਧੀ ਜਿਹੜਾ ਹੈ।
ਅੱਛਾ, ਇਹ ਵੀ ਖਿਡਾਰੀ ਰਿਹਾ।
ਹਾਂ, ਖਿਡਾਰੀ ਵੀ ਰਿਹਾ ਬਹੁਤ।
ਕਿਆ ਨਾਂ ਕਿਆ ਇਹਦਾ?
ਰਣਵੀਰ ਸਿੰਘ।
ਰਣਵੀਰ ਸਿੰਘ। ਇਹ ਮਾਸਟਰ ਰਿਹਾ, ਬੀਐਸਸੀ ਐਗਰੀਕਲਚਰ ਕਰੀ ਇਹਨਾਂ ਨੇ।
ਹਾਂ ਹਾਂ ਹਾਂ
ਇਹ ਮਾਸਟਰ ਜਿਹੜੇ ਆਪਣੇ ਦੁਸਾਰਨੇ ਦੇ ਇੱਕ ਹੋਏ ਬਹੁਤ ਮਸ਼ਹੂਰ, ਜਿਨ੍ਹਾਂ ਦੀ ਲੋਕ ਕਮੈਂਟਾਂ 'ਚ ਵੀ ਗੱਲ ਕਰਦੇ ਆ, ਉਹ ਅ, ਕਿਆ ਨਾਮ ਉਹਨਾਂ? ਧਰਮ ਸਿੰਘ।
ਹਾਂ ਹਾਂ ਤਾਂ ਹਾਂ।
ਧਰਮ ਸਿੰਘ, ਧਰਮ ਸਿੰਘ ਦਾ ਮੁੰਡਾ ਹੈ, ਮਾਸਟਰ ਧਰਮ ਸਿੰਘ ਜੀ ਦਾ ਮੁੰਡਾ ਹੈ।
ਹੂੰ।
ਅੱਛਾ, ਲਓ ਜੀ ਸਰੋਤਿਓ, ਅ, ਮਾਸਟਰ ਧਰਮ ਸਿੰਘ ਜੀ ਕੋਲ ਕਿਹੜਾ ਕਿਹੜਾ ਪੜ੍ਹਿਆ ਖਾਲਸਾ ਸਕੂਲ ਦੇ ਵਿੱਚ, ਔਰ ਉਹ ਕਮੈਂਟ ਕਰਕੇ ਜ਼ਰੂਰ ਹਾਜ਼ਰੀ ਲਵਾਇਓ।
ਬਹੁਤ ਸਾਰੇ ਉੱਥੇ ਪੜ੍ਹੇ। ਹੂੰ।
ਹਾਂਜੀ, ਸਖਤ ਸੀਗੇ ਸੁਭਾਅ ਦੇ ਧਰਮ ਸਿੰਘ ਜੀ?
ਬਹੁਤ ਜ਼ਿਆਦਾ।
ਅੱਛਾ, ਸਖਤ ਸੀਗੇ।
ਚਾਹ ਉਹਨਾਂ ਨੇ ਪੀਤੀ ਸਾਰੀ ਜ਼ਿੰਦਗੀ 'ਚ।
ਅੱਛਾ, ਚਾਹ ਪੀਤੀ ਹੋਣੀ।
ਚਾਰ ਮੈਸਾਂ ਰੱਖਣੀਆਂ,
ਅੱਛਾ, ਇੱਥੇ ਤੇ ਪਿੰਡ ਤੇ ਸ- ਸਕੂਲ ਤੁਰ ਕੇ ਜਾਂਦੇ ਤੇ?
ਤੁਰ ਕੇ ਹੀ ਜਾਣਾ, ਕੋਈ ਸਾਈਕਲ ਉਹਨੇ ਜ਼ਿੰਦਗੀ 'ਚ ਨਹੀਂ ਕਰਿਆ ਹੈਗਾ। ਤੁਰ ਕੇ ਜਾਣਾ, ਤੁਰ ਕੇ ਆਉਣਾ।
ਅੱਛਾ, ਸਕੂਲ ਦੇ ਰਿਟਾਇਰ ਜਦ ਹੋਏ ਤੇ ਹੈੱਡਮਾਸਟਰ ਰਿਟਾਇਰ ਹੋਏ ਤੇ?
ਹਾਂ, ਹੈੱਡਮਾਸਟਰ।
ਅੱਛਾ, ਤੁਰ ਕੇ ਜਾਂਦੇ ਤੇ।
ਤੁਰ ਕੇ ਜਾਣਾ ਸਾਰੀ ਜ਼ਿੰਦਗੀ।
ਅੱਛਾ,
ਪੈਂਤੀ ਸਾਲ ਪੜ੍ਹਾਇਆ ਹੈ, ਪੈਂਤੀ ਸਾਲ ਤੁਰ ਕੇ ਜਾਣਾ, ਤੁਰ ਕੇ ਆਉਣਾ
ਉਹਨਾਂ ਦਾ ਨਾਮ ਹੈ ਇਲਾਕੇ ਵਿੱਚ ਹੈ, ਬੜੇ ਵਿਦਿਆਰਥੀ ਉਹਨਾਂ ਕੋਲ ਪੜ੍ਹ ਗਏ ਹੈ, ਕਮੈਂਟ ਵੀ ਕਰਦੇ ਆ।
ਪੂਰਾ, ਬਹੁਤ ਜ਼ਿਆਦਾ।
ਪਿਛਲੀ ਵਾਰੀ ਮੈਂ ਜਦੋਂ ਬਣਾ ਕੇ ਗਿਆ ਤਾਂ ਸੱਤ ਦਾ ਵੀਡੀਓ, ਥੱਲੇ ਲਿਖਿਆ ਤਾਂ ਧਰਮ ਸਿੰਘ ਜੀ ਦਾ ਨਾਂ ਕਿਸੇ ਨੇ।
ਹਾਂ। ਹੂੰ ਹੂੰ ਹੂੰ
ਅੱਛਾ, ਤੇ ਤੁਸੀਂ ਆਪ ਕਿਆ ਖੇਡਾਂ ਖੇਡਦੇ ਰਹੇ ਨਿਆਣੇ ਹੁੰਦੇ?
ਫੁੱਟਬਾਲ ਆ, ਕਬੱਡੀ ਆਹ, ਇੱਕ ਗੁੱਲੀ ਡੰਡਾ ਹੁੰਦਾ ਤਾ, ਉਹ ਬਹੁਤ ਖੇਡਦੇ ਤੇ ਇੱਥੇ ਹੀ।
ਹੂੰ। ਅੱਛਾ
ਐ ਮਕਾਨ ਕੋਈ ਨਹੀਂ ਇੱਥੇ, ਵਿਹਲਾ ਹੀ ਪਿਆ ਤਾ।
ਅੱਛਾ, ਇੱਥੇ ਤੁਸੀਂ ਖੇਡਦੇ ਰਹੇ ਬਚਪਨ।
ਹੂੰ, ਹਾਂ ਹਾਂ
ਉਹ ਚੇਤੇ ਆ ਗਿਆ ਟਾਈਮ? ਉਹ ਮੈਂ ਕਿਹਾ ਟਾਈਮ ਚੇਤੇ ਆ ਗਿਆ ਉਹ ਵਾਲਾ, ਖੇਡਦੇ ਪਏ ਹੈ ਨਾ ਗੁੱਲੀ।
ਹਾਂ ਹਾਂ ਹੂੰ, ਗੁੱਲੀ ਡੰਡਾ।
ਹੈਂ, ਹੁਣ ਇੱਥੇ ਬੈਠ ਕੇ ਕਦੀ ਕਦੀ ਦਿਮਾਗ 'ਚ ਖਿਆਲ ਆਉਂਦੇ ਖਿਆਲ ਆਉਂਦੇ ਪੁਰਾਣੇ?
ਹਾਂ, ਆਉਂਦੇ ਆ।
ਆਉਂਦੇ ਆ।
ਹੂੰ
ਆ ਜਿਹੜੀ ਸੱਥ ਬੈਠਦੀ ਆ ਕੇ ਗੱਲਾਂ ਬਾਤਾਂ ਮਾਰਦੇ ਆ, ਖਾਸੇ ਆਉਂਦੇ ਆ।
ਹੂੰ ਹੂੰ
ਆ ਟਰੈਕਟਰ 'ਤੇ ਲੰਘ ਲਵੇ। ਆ ਜਾਓ। ਕਰਾਲੀ ਚੱਲੇ ਜਾਇਓ ਜਾਇਓ। ਠੀਕ ਠਾਕ ਹੈ ਘਰ ਪਰਿਵਾਰ? ਘਰ ਪਰਿਵਾਰ ਸਭ ਠੀਕ ਹੈ? ਚਲੋ ਸ਼ੁਕਰ ਹੈ। ਚਲੋ ਅੱਛਾ, ਐਦਾਂ ਹੈ ਬਾਪੂ, ਉਹ ਗੱਲਾਂ ਹੋ ਗਈਆਂ, ਚੱਕੀਆਂ ਦੀਆਂ ਗੱਲਾਂ ਹੋ ਗਈਆਂ, ਚਰਖਿਆਂ ਦੀਆਂ ਗੱਲਾਂ ਹੋ ਗਈਆਂ, ਹਾਰੇ ਹਾਰੇ ਦੀਆਂ ਗੱਲਾਂ ਹੋ ਗਈਆਂ, ਹੈਂ, ਅਤੇ ਪੁਰਾਣੇ ਸਮੇਂ ਦੀਆਂ ਗੁੱਲੀ ਡੰਡਾ ਖੇਡਦੇ ਤੇ ਤੁਸੀਂ, ਉਹ ਵੀ ਗੱਲਾਂ ਹੋ ਗਈਆਂ।
ਹਾਂ ਪੀਟੀ ਅਰੇ ਦੇਖ ਲੈ ਗਿਆ। ਹਾਂ। ਹੂੰ
ਜਿਹੜੇ ਨਦੀ ਵਿੱਚ ਖੇਡਦੇ ਤੇ ਦਸ ਨੌ ਨੌ ਦਸ ਦਸ ਵਜੇ ਤੱਕ, ਉਹਨਾਂ ਵਿੱਚ ਵੀ ਤੁਸੀਂ ਵੀ ਖੇਡਦੇ ਤੇ?
ਕਬੱਡੀ। ਹਾਂ, ਕਬੱਡੀ ਅਸੀਂ ਵੀ ਖੇਡਦੇ ਤੇ।
ਬਾਪੂ ਤੁਹਾਡੇ ਕੋਲ ਆਇਆ ਮੈਂ, ਗੱਲਾਂ ਬਾਤਾਂ ਕੀਤੀਆਂ ਪੁਰਾਣੇ ਵਸੇਬ ਦੀਆਂ, ਪੁਰਾਣਾ ਸਮਾਂ ਵੀ ਚੇਤੇ ਆਇਆ। ਕਿੱਦਾਂ ਦਾ ਲੱਗਿਆ ਤੁਹਾਨੂੰ? ਠੀਕ ਲੱਗਿਆ?
ਹਾਂ, ਉਹ ਤਾਂ ਬਹੁਤ ਵਧੀਆ ਤਾ।
ਅਸੀਂ ਅਸੀਂ ਬਜ਼ੁਰਗਾਂ ਕੋਲ ਚੱਲ ਜਾਂਦੇ ਹਾਂ, ਬਜ਼ੁਰਗਾਂ ਨਾਲ ਗੱਲਾਂ ਬਾਤਾਂ ਮਾਰਦੇ ਹਾਂ। ਜਿਹੜੇ ਦੇਖਣਾ, ਜਿਨ੍ਹਾਂ ਨੇ ਵੀਡੀਓ ਤੁਹਾਡਾ ਆ ਦੇਖ ਰਹੇ ਜਿਹੜੇ, ਇਹਨਾਂ ਨੇ ਥੱਲੇ ਕਮੈਂਟ ਵੀ ਕਰਨੇ ਆ ਔਰ ਇਹਨਾਂ ਨੂੰ ਵੀ ਚੰਗਾ ਲੱਗਦਾ ਵੀ ਬਜ਼ੁਰਗਾਂ ਕੋਲ ਜਾਓ, ਹੈਂ, ਜਾਣਾ ਚਾਹੀਦਾ, ਬਹਿਣਾ ਚਾਹੀਦਾ।
ਹੂੰ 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 ਆਹੋ।
ਇਹ ਸਾਡਾ ਸਰਮਾ, ਅਸੀਂ ਤਾਂ ਮੰਨਦੇ ਹਾਂ ਵੀ ਸਰਮਾਇਆ ਸਾਡਾ ਇਹ, ਹੈਂ, ਇਹ ਬਜ਼ੁਰਗ ਜਿਹੜੇ ਜਿਨ੍ਹਾਂ ਨੇ ਪੁਰਾਣਾ ਸਮਾਂ ਹੰਢਾਇਆ ਹੈ, ਪਿਆਰ ਮੁਹੱਬਤ ਦੇ ਪੁੰਜ ਹੈ ਇਹਨਾਂ ਦੇ ਅੰਦਰ ਹੈ, ਤਾਂ ਉਸ ਕਰਕੇ ਅਸੀਂ ਫਿਰ ਤੁਹਾਡੇ ਕੋਲ ਆ ਜਾਂਦੇ ਹਾਂ, ਸਾਨੂੰ ਬੜਾ ਚੰਗਾ ਲੱਗਦਾ ਹੈ, ਦੇਖਣ ਵਾਲਿਆਂ ਨੂੰ ਵੀ ਚੰਗਾ ਲੱਗਦਾ।
ਹਾਂ, ਚਾਹੀਦਾ। ਹਾਂ, ਬਿਲਕੁਲ। ਹਾਂ। ਹੂੰ ਹੂੰ ਬਹੁਤ ਜ਼ਿਆਦਾ ਤਾ। ਹੂੰ
ਫਿਰ ਕਿਤੇ ਆਊਂਗਾ ਮੈਂ, ਫਿਰ ਦੁਬਾਰੇ ਦੇ ਗੱਲਾਂ ਮਾਰਾਂਗੇ ਆਪਾਂ, ਹੈਂ।
ਆ ਜਿਓ।
ਚੰਗਾ, ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ।